ਆਇਆ ਜਲੰਧਰੋਂ, ਹੁਣ ਛੁਟਕਾਰਾ ਮਿਲਣਾ ਹੀ ਅੰਦਰੋਂ।
ਇਹਨੂੰ ਟੀਕਾ ਵੀ ਮਿਲਿਆ ਹੈ, ਦੇਖ ਲੈ।
ਓਏ ਆਹ ਟੀਕੇ ਲਾਉਣਾ ਤੂੰ?
ਭਾਜੀ ਇਹ ਨਸ਼ੇ ਦੀ ਤੋੜ
ਇਹ ਨਸ਼ਾ ਵਾਲਾ
ਹੈਂ?
ਨਸ਼ੇ ਦੀ ਤੋੜ ਦੇ ਵਿੱਚ ਭਾਜੀ ਗਲਤੀ ਹੋ ਗਈ ਮੇਰੇ ਤੋਂ ਜੀ, ਮੈਂ ਜਲੰਧਰੋਂ ਆਇਆ ਜੀ।
ਨਹੀਂ ਤਾਂ ਤੂੰ ਇਹਨਾਂ ਕੋਲ ਮੰਗ ਕੇ ਲੈਣਾ, ਚੋਰੀ ਕਰਕੇ ਕਿਉਂ ਭੱਜਿਆ ਤੂੰ?
ਭਾਜੀ ਮੈਂ ਫੜਾਤੀਆਂ ਨਾਲ ਹੀ ਯਾਰ ਭਾਜੀ, ਮੈਂ ਤਾਂ 2 ਮਿੰਟ ਡਰ ਗਿਆ ਸੀ ਭਾਜੀ।
ਤੂੰ ਤਾਂ ਭੱਜ ਗਿਆ ਉਧਰ।
ਡਰ ਗਿਆ ਸੀ ਭਾਜੀ।
क्रिस्टल चौक पे से लाया इसको पकड़ के, क्रिस्टल चौक पे से।
ਤੈਨੂੰ ਕ੍ਰਿਸਟਲ ਚੌਂਕ ਚ ਲੈ ਆਇਆ, ਚੋਰੀ ਕਰਕੇ ਭੱਜਿਆ ਤੂੰ, ਤੈਨੂੰ ਹੁਣ ਛੱਡਣਗੇ?
ਭਾਜੀ ਡਰ ਗਿਆ ਸੀ ਭਾਜੀ ਮੈਂ ਜੀ।
ਤੂੰ ਇਹਨਾਂ ਕੋਲ ਮੰਗ ਲੈਂਦਾ ਵੀ ਮੈਨੂੰ ਭੁੱਖ ਲੱਗੀ ਹੈ ਕੁਛ, ਤੈਨੂੰ ਦੇ ਦੇ, ਭੱਜ ਚੋਰੀ ਕਰਨਾ ਤਾਂ-
ਭਾਜੀ ਭੁੱਖ ਨਹੀਂ ਭਾਜੀ।
ਤੂੰ ਨਸ਼ਾ ਕਰਨ ਵਾਸਤੇ ਤੇਰੇ ਕੋਲ ਪੈਸੇ ਕਿੱਥੋਂ ਆਉਂਦੇ ਆ? ਕਿੱਥੋਂ ਦਾ ਤੂੰ ਰਹਿਣ ਵਾਲਾ, ਕਿੱਥੋਂ ਦਾ?
ਜਲੰਧਰ ਦਾ ਭਾਜੀ।
ਜਲੰਧਰੋਂ ਆਇਆ ਤੂੰ? ਇੱਥੇ ਕਿੱਥੇ ਰਹਿਣਾ?
ਇੱਥੇ ਭਾਜੀ ਜਲੰਧਰੋਂ ਆਇਆ ਸੀ ਇੱਥੇ ਭਾਜੀ ਯਾਰ, ਮੈਂ ਦੋਸਤ ਦੇ ਨਾਲ ਆਇਆ ਸੀ ਉਹਦੇ ਕਰਕੇ।
ਕਿਹੜਾ ਦੋਸਤ, ਕਿਹੜਾ ਤੇਰਾ, ਕਿਹੜੇ ਮਹੱਲੇ 'ਚ ਰਹਿੰਦਾ ਉਹ? ਕਿਹੜੇ ਮਹੱਲੇ 'ਚ ਰਹਿੰਦਾ ਤੇਰਾ ਦੋਸਤ?
ਭਾਜੀ ਇੱਥੇ ਨਹੀਂ ਰਹਿੰਦਾ ਸੀ, ਮੈਂ ਤਾਂ ਜਲੰਧਰੋਂ ਆਇਆ, ਰਾਮਾ ਮੰਡੀ ਘਰ ਆ ਜੀ।
ਨਾਮ ਕੀ ਤੇਰਾ?
ਮੇਰਾ ਮਨੀਸ਼ ਨਾਮ ਆ ਜੀ।
ਹੈਂ?
ਮਨੀਸ਼ ਨਾਮ ਆ ਜੀ।
ਕਿੱਥੋਂ ਦਾ ਰਹਿਣ ਵਾਲਾ?
ਜਲੰਧਰ ਦਾ ਜੀ, ਰਾਮਾ ਮੰਡੀ ਦਾ, ਰਾਮਾ ਮੰਡੀ ਦਾ।
ਜਲੰਧਰ ਕਿਹੜੀ ਥਾਂ ਤੇ ਹੈ? ਰਾਮਾ ਮੰਡੀ ਦੇ ਰਹਿਣ ਵਾਲਾ। ਇੱਥੇ ਕਿਹਦੇ ਕੋਲ ਆਇਆ?
ਇੱਥੇ ਸਰ ਗਲਤੀ ਨਾਲ ਮੈਂ ਆ ਗਿਆ ਜੀ, ਬੱਸ ਸਟੈਂਡ ਤੋਂ ਮੈਂ ਇੱਧਰ ਨੂੰ ਆ ਗਿਆ ਜੀ, ਤੁਰਦਾ ਤੁਰਦਾ ਜੀ।
ਤੇ ਹੁਣ ਤੇਰੇ ਨਾਲ ਹੋਰ ਕਿੰਨੇ ਜਣੇ ਆਏ ਆ?
ਸਰ ਕੋਈ ਵੀ ਨਹੀਂ ਸੀ, ਮੈਂ ਤਾਂ ਇਕੱਲਾ ਹੀ ਸੀ ਮੈਂ ਜੀ।
ਤੇਰੇ ਸਾਥੀ ਇੱਥੇ ਤੁਰੇ ਫਿਰਦੇ ਹੋਣ ਕਿਤੇ?
ਨਹੀਂ ਨਹੀਂ ਹੋਰ ਜੀ, ਮੈਂ ਇਕੱਲਾ ਹੀ ਸੀ, ਪੁੱਛ ਲਓ ਜੀ। ਮੈਂ ਗਲਤੀ ਹੋ ਗਈ ਮੇਰੇ ਤੋਂ ਜੀ, ਮੈਂ ਅੱਗੇ ਤੋਂ ਭਾਜੀ ਇੱਥੇ ਕਦੇ ਨਹੀਂ ਆਊਂਗਾ ਜੀ।
ਪਹਿਲਾਂ ਤਾਂ ਨਹੀਂ ਕੋਈ ਚੋਰੀ ਚਾਰੀ ਕੀਤੀ ਇੱਥੇ?
ਕਦੇ ਕਦੇ ਵੀ ਨਹੀਂ ਭਾਜੀ ਆਇਆ ਮੈਂ ਜੀ, ਮੈਨੂੰ ਪਤਾ ਵੀ ਨਹੀਂ ਭਾਜੀ, ਮੈਂ ਇੱਥੋਂ ਹੀ ਆਇਆ, ਪਰ ਇੱਥੋਂ ਚਲ ਗਲਤੀ ਹੋ ਗਈ ਮੇਰੇ ਤੋਂ, ਤਾਂ ਕਰਕੇ ਭਾਜੀ ਨਾਲ ਹੀ ਫੜਾਤੀ ਜੀ।
ਤੇ ਆ ਹੋਰ ਇੰਜੈਕਸ਼ਨ ਹੈਗੇ ਤੇਰੇ ਕੋਲ ਆਹ ਜਿਹੜੇ ਲਾਉਣਾ ਤੂੰ?
ਭਾਜੀ ਨਹੀਂ ਭਾਜੀ, ਇਹੀ ਸੀ ਭਾਜੀ, ਗੋਲੀ ਦੇ ਪੈਸੇ, ਗੋਲੀ ਜਾਂ ਭਾਜੀ ਪੈਸੇ ਹੁੰਦੇ ਤਾਂ ਫਿਰ ਭਾਜੀ ਉਹਦੇ
ਕਿ ਕਾਹਦੇ ਇੰਜੈਕਸ਼ਨ ਲਾਉਣਾ ਤੂੰ ਇਹ? ਹੈਂ?
ये टीका लगाने वाला और कोई
ਟੀਕਾ ਲਾ ਲੈਂਦਾ ਜੀ।
ਇਹ ਟੀਕੇ ਚ ਪਾਉਣਾ ਕੀ ਆ, ਕੀ ਲਾਉਣਾ?
ਭਾਜੀ ਪੈਸੇ ਹੋਵੇ ਤਾਂ ਭਾਜੀ ਕਰ ਲਈਦਾ ਨਸ਼ਾ, ਨਹੀਂ ਤਾਂ ਉਹ ਨਹੀਂ ਹੁੰਦਾ ਜੀ ਪੈਸੇ।
ਪਿੱਛੇ ਹੱਥ ਕਰ।
ਤੂੰ ਭੈਣ ਤੇ ਲਾਉਣਾ ਉਮਰ ਕੀ ਹੈ ਯਾਰ?
ਉਹਨਾਂ ਵੱਲੋਂ ਫੜਿਆ ਗਿਆ ਤੇ ਪੁਲਿਸ ਅਧਿਕਾਰੀ ਨੂੰ ਜਿਹੜਾ ਮੌਕੇ ਤੇ ਹੀ ਬੁਲਾ ਲਿਆ ਗਿਆ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਜੇ ਕਿ ਇਹ amritsar ਲਾਰੈਂਸ ਰੋਡ ਦੀ ਘਟਨਾ ਹੈ। ਨੂੰ ਫੜਿਆ ਗਿਆ ਹੈ। ਇਹ ਇੱਥੇ ਜਿਹੜਾ ਨਸ਼ੇ ਕਰ ਰਿਹਾ ਸੀ ਤਾਂ ਲੋਕਾਂ ਨੇ ਫੜ ਕੇ ਇਹਦਾ ਥੋੜਾ ਕੁਟਾਪਾ ਵੀ ਲਾਇਆ ਹੈ ਅਤੇ ਕੁਟਾਪਾ ਲਾਇਆ ਅਤੇ ਪੁਲਿਸ ਅਧਿਕਾਰੀਆਂ ਨੂੰ ਵੀ ਜਿਹੜਾ ਮੌਕੇ ਤੇ ਬੁਲਾ ਲਿਆ ਗਿਆ ਹੈ।
ਤੁਰੰਤ ਤੁਰੰਤ ਕਰ ਲਓ, ਤੁਰੰਤ ਬਾਈਟ ਕਰ ਲਓ, ਬਾਈਟ ਕਰੋ ਨਾ, ਬਾਈਟ ਕੱਢ ਸਮਾਨ ਆ ਲੈ ਫੜ।
ਲੈ ਬੋਲ।
ਗੰਦ ਬੜੇ ਪਾਉਂਦੇ। ਹਾਂਜੀ, ਇੱਧਰ ਚੱਲ ਹੈ, ਉੱਚੀ ਬੋਲ ਥੋੜਾ।
ਉੱਥੇ ਲੈ ਜਾਂਦੇ ਆ, ਉੱਥੇ ਉੱਥੇ ਆ ਜਾ ਯਾਰ, ਆਖਾਂ ਤੂੰ।
ਹੈ। ਓਏ ਤੂੰ ਕਰ ਉਧਰ ਉਤਰ ਕੇ।
ਉੱਚੀ ਬੋਲੋ।
ਮਨੀਸ਼ ਸਰ।
ਮਨੀਸ਼, ਕਿੱਥੋਂ ਆਏ ਹੋ?
ਸਰ, ਜਲੰਧਰ ਤੋਂ ਗੱਲ।
ਜਲੰਧਰ ਤੋਂ। ਕੀ ਹੋਇਆ ਕੀ ਇੱਥੇ?
ਸਰ, ਮੈਂ ਨਸ਼ੇ ਦੀ ਤੋੜ 'ਚ ਸੀ ਸਰ ਮੈਂ।
ਉੱਚੀ ਬੋਲੋ।
ਨਸ਼ੇ ਦੀ ਤੋੜ 'ਚ ਸੀ ਸਰ, ਮੈਂ ਨਾ ਚੋਕਲੇਟਾਂ ਲੈਤੀਆਂ, ਮੈਂ ਦੌੜ ਗਿਆ ਦੇਖ ਕੇ ਜੀ ਉਹਨਾਂ ਨੂੰ।
ਅੱਛਾ, ਕਿੰਨੀਆਂ ਚੋਕਲੇਟ? ਡੱਬਾ ਸੀ ਵੱਡਾ?
ਨਹੀਂ ਨਹੀਂ ਸਰ, ਤਿੰਨ ਚਾਰ ਚੋਕਲੇਟਾਂ ਸੀ।
ਤਿੰਨ ਚਾਰ ਚੋਕਲੇਟਾਂ।
ਹਾਂਜੀ।
ਤੇ ਆ ਟੀਕੇ
ਆਹ ਲਾਉਣਾ ਠੀਕ ਹੈ।
ਸਰ ਹਾਂਜੀ, ਗਲਤੀ, ਹਾਂਜੀ, ਨਸ਼ੇ ਦੀ ਤੋੜ ਦੇ ਵਿੱਚ ਕਰਕੇ ਸਰ ਮੇਰੇ ਤੋਂ ਆ
ਲਾਉਣਾ? ਟੀਕੇ ਕਿਉਂ ਲਾਉਂਦੇ ਅਸੀਂ?
ਸਰ, ਗਲਤੀ ਹੋ ਗਈ, ਨਸ਼ਾ ਜੀ।
ਨਹੀਂ, ਵੈਸੇ ਟੀਕੇ ਆਪਾਂ ਕਿੰਨੀ ਦੇਰ ਤੋਂ ਲਾਉਂਦੇ ਪਏ ਹਾਂ?
ਦਵਾਈ ਮੇਰੀ ਦਵਾਈ ਮੇਰੇ 6-7 ਮਹੀਨੇ ਤੋਂ ਸਰ ਗਲਤੀ ਹੋਏ। ਪਹਿਲਾਂ ਮੈਂ ਕੰਮ ਕਾਰ ਕਰਦਾ ਸਰ ਜੀ।
ਅੱਛਾ, ਕਿਹੜਾ ਕੰਮ ਕਰਦਾ ਸੀ ਪਹਿਲੇ?
ਗਲਤੀ ਹੋ ਗਈ। ਪਹਿਲਾਂ ਕੋਰੀਅਰ ਦਾ ਕੰਮ ਕਰਦਾ ਸਰ।
ਲੱਗਦਾ ਕਿ ਟੀਕੇ ਲਾਣੇ ਜਾਇਜ਼ ਵਾ? ਜਵਾਨੀ ਮਿੱਟੀ ਹੋਣੀ ਤੁਹਾਡੀ।
ਕੀ ਇਹਦੀ ਉਮਰ ਹੈ?
ਉਮਰ ਤੇਰੀ ਛੋਟੀ ਜਿੰਨੀ ਹੈ, ਹੁਣ ਕਿੰਨੀ ਬਦਨਾਮੀ ਹੋਣੀ ਹੈ।
ਸਰ, ਗਲਤੀ ਹੋ ਗਈ ਜੀ, ਮੈਂ ਕੋਈ ਨਹੀਂ ਕਹਿ ਸਕਦਾ ਜੀ।
ਮੇਰਾ ਨਾਮ ਸੁਨੀਲ ਕੁਮਾਰ ਜੀ।
ਸੁਨੀਲ ਕੁਮਾਰ ਜੀ, ਕੀ ਹੋਇਆ?
ਇਹ ਅਸੀਂ ਹੁਣ ਇੱਥੇ ਡਿਊਟੀ ਤੇ ਖੜੇ ਹਾਂ, ਨਾਲ ਮੇਰੇ ਆਪਣੇ ਬਲਵਿੰਦਰ ਸਿੰਘ ਸੀ ASI, ਤੇ ਸਾਨੂੰ ਇਹ ਨਾਵਲਟੀ ਵਾਲਿਆਂ ਦਾ ਬੰਦਾ ਆਇਆ ਵਾ, ਉਹ ਕਹਿੰਦਾ ਕਿ ਕੋਈ ਚੋਰ ਫੜਿਆ ਸੀ।
ਜੀ ਜੀ। ਅੱਛਾ।
ਤੇ ਅਸੀਂ ਫਿਰ ਉੱਥੇ ਮੌਕੇ ਤੇ ਗਏ ਆ ਤੇ ਵੇਖਿਆ ਤੇ ਇਹਨੂੰ ਫੜ ਕੇ ਰੱਖਿਆ ਸੀ ਉਹਨਾਂ।
ਹਾਂ।
ਤੇ ਇਹ ਕਹਿੰਦਾ ਕਿ ਚੋਕਲੇਟਾਂ ਚੋਰੀ ਕੀਤੀਆਂ। ਕਿੰਨੀਆਂ? ਤਿੰਨ ਚਾਰ ਚੋਕਲੇਟਾਂ ਕਹਿੰਦਾ ਚੋਰੀ ਕੀਤੀਆਂ।
ਕੀ ਲੱਗਦਾ ਹੈ?
ਤੇ ਆਹ ਵੇਖੋ, ਇਹ ਟੀਕਾ ਵੀ ਇਹ ਤੋਂ ਬਰਾਮਦ ਹੋਇਆ ਵਾ।
ਅੱਛਾ, ਲੱਗਦਾ ਕਿ ਟੀਕੇ ਲੱਗੇ ਦੇ ਵਿੱਚ ਇਹਨੇ
ਹਾਂ, ਇਹ ਨਸ਼ੇ ਦੇ ਵਿੱਚ ਹੀ ਆ ਜੀ, ਨਸ਼ੇ ਦੇ ਵਿੱਚ ਹੀ ਕੀਤਾ ਇਹਨੇ ਤੋੜ 'ਚ ਹੀ।
ਤਾਂ ਹੁਣ ਕੀ ਕਾਰਵਾਈ ਕਰਦੇ ਪਏ?
ਤੋੜ ਦੇ ਵਿੱਚ ਜੀ।
ਇਹ ਹੁਣ ਜੀ ਥਾਣੇ ਫੋਨ ਕੀਤਾ ਸਿਵਲ ਲਾਈਨ ਤੇ ਉੱਥੋਂ ਆਉਂਦੇ ਮੁਲਾਜ਼ਮ, ਅਗਲੀ ਕਾਰਵਾਈ ਉਹਨਾਂ ਕਰਨੀ ਫਿਰ।
ਠੀਕ।
ਹਾਂਜੀ।